ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਗਾਂ ਸੂਣ ਵਾਲੀ ਸੱਜਣੋਂ ਦਿਖਾਵਾਂਗੇ ਤੇ ਇੱਕ ਝੋਟੀ, ਤੀਜਾ ਸੂਆ ਸੂਣ ਵਾਲੀ ਝੋਟੀ ਆ ਤੇ ਪੰਜ ਮਹੀਨਿਆਂ ਦੀ ਗੱਭਣ, ਅੱਠ ਲੀਟਰ ਦੁੱਧ। ਆਜੋ ਵੀ ਸੱਜਣੋਂ ਦਿਖਾਉਣੇ ਆ, ਪਹਿਲਾਂ ਗਾਂ ਦਿਖਾਉਣੇ ਆ ਤੁਹਾਨੂੰ। ਟੌਪ ਦੀ ਬੱਸੀ ਆ, ਦੇਖ ਸਕਦੇ ਹੋ ਸੱਜਣੋਂ, ਦੂਜਾ ਸੂਆ ਸੂਣ ਵਾਲੀ, ਦੇਖ ਸਕਦੇ ਹੋ। ਲੇਵਾ ਲੂਆ ਬਾਵਾ, ਕਰਮ ਵਾਲੀ ਨੂੰ ਮੂਠੀ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ। ਕਰਮ ਵਾਲੀ ਦੇ ਲੇਵਾ ਲੂਵਾ ਵਾਵਾ ਲੱਗਿਆ ਹੋਇਆ। ਦੂਜਾ ਸੂਆ ਸੂਣ ਵਾਲੀ, ਅੱਜ ਇਹਦੇ ਚਾਰ ਪੰਜ ਦਿਨ ਰਹਿ ਗਏ ਮਿੱਤਰੋ ਸੂਣ ਦੇ, ਲਵੀ ਲੱਗੀ ਪਈ ਆ। ਅਠਾਰਾਂ ਲੀਟਰ ਦੁੱਧ ਪਾਇਆ ਹੋਇਆ ਪਿਛਲੇ ਸੂਏ ਭਲੂਣ ਨੇ, ਐਤਕੀਂ ਵੀਹ ਇੱਕੀ ਦੀ ਉਮੀਦ ਆ ਦੇਣ ਦੀ, ਦੇਖ ਸਕਦੇ ਹੋ। ਪਰ ਇਹ ਸੱਜਣੋ ਆਪਾਂ ਰੇਟ 'ਚ ਦੇ ਦਾਂਗੇ। ਇੱਕ ਥਣ ਦੀ ਤਿੱਲ ਆ ਸੱਜਣੋ ਇਹ, ਉਹ ਥਣ 'ਚੋਂ ਕੋਈ ਚੇਪਾ ਨਹੀਂ ਆਇਆ ਹੈਗਾ। ਪਿਛਲੇ ਥਣ ਦੀ ਉਰਲੇ ਦੀ ਤਿੱਲ ਆ ਕਬੈਣੀ ਵਾਲੇ ਦੀ, ਦੇਖ ਸਕਦੇ ਹੋ। ਇਹ ਆਪਾਂ ਮੁੱਲ ਤਾਂ ਪੰਤਾਲੀ ਹਜ਼ਾਰ ਕਰਾ ਲਓ, ਪੰਜਾਹ ਕਰਾ ਲਓ, ਆਪਾਂ ਇਹ ਸੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਦੂਜਾ ਸੂਆ ਸੂਣ ਵਾਲੀ ਗਾਂ, ਵੀਹ ਇੱਕੀ ਲੀਟਰ ਦੁੱਧ ਦੇ ਦੂਗੀ ਸੱਜਣੋ, ਦੂਜਾ ਸੂਆ, ਕੁਆਲਿਟੀ ਫੁੱਲ ਆ। ਲੈ ਝੋਟੀ ਦਿਖਾਉਣਾ ਸੱਜਣੋ, ਤੀਜਾ ਸੂਆ ਸੂਣ ਵਾਲੀ, ਪੰਜ ਮਹੀਨਿਆਂ ਦੀ ਗੱਭਣ। ਕੋਈ ਵੀ ਵੀਰ ਭਾਈ ਆਵੇ, ਚੈੱਕ ਪਾਸ ਕਰਾ ਕੇ ਜਾਵੇ। ਲੇਵਾ ਲੂਆ ਬਾਵਾ ਲੱਗਿਆ ਹੋਇਆ ਕਰਮ ਵਾਲੀ ਨੂੰ, ਅੱਠ ਲੀਟਰ ਦੁੱਧ ਤਿਆਰ ਆ ਸੱਜਣੋ। ਅੱਠ ਥਣ ਲੇਵੇ ਦੀ ਸਾਫ ਆ, ਮੂਠੀ ਵਾਲਾ ਥਣ। ਪਿੱਠ ਪੁੜਾ ਦਿਖਾ ਦੇ, ਪਿੱਠ ਪੁੜੇ ਦੀ ਚੰਗੀ ਆ ਸੱਜਣੋ, ਪਿੱਠ ਪੁੜਾ ਦਿਖਾ ਦੇ, ਪਿੱਠ ਪੁੜੇ ਦੀ ਵਾਹਵਾ ਚੰਗੀ ਆ। ਜਿਹੜੇ ਵੀ ਵੀਰ ਸੱਜਣ ਨੂੰ ਗੱਬਣ ਦੀ ਲੋੜ ਆ, ਤੀਜਾ ਸੂਆ ਸੂਣ ਵਾਲੀ, ਐਤਕੀਂ ਦੂਜੇ ਸੂਏ ਸੂਈ ਹੋਈ ਆ। ਥੋੜਾ ਸਿੰਗ ਉੱਪਰੋਂ ਮੁੜਿਆ ਹੋਇਆ ਬਸ, ਸਿੰਗ ਸਿੰਗ ਦੀ ਘਾਟ ਮਾਰ ਗਈ, ਊਂ ਤਾਂ ਕੋਈ ਘਾਟ ਨਹੀਂ ਹੈਗੀ ਸੱਜਣੋ। ਤੇ ਇਹ ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ, ਮੁੱਲ ਛਿਹੱਤਰ ਕਰਾ ਲਓ, ਪਚੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਜਿਹੜਾ ਵੀਰ ਸੱਜਣ ਕੋਈ ਵੀਡੀਓ ਨੂੰ ਦੇਖ ਕੇ ਉਹ ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਮੋਟਾ, ਜ਼ਿਆਦਾ ਇਹ 'ਚ ਆਪਣੇ ਫਰਕ ਨਹੀਂ ਰੱਖਿਆ ਸੱਜਣੋ, ਰੇਟ ਜਾਇਜ਼ ਜੇ ਕਰੇ ਨੇ ਜਮੀ। ਤੇ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਵੀ ਮਾਣ ਤਾਣ ਕਰ ਦਾਂਗੇ। ਲੈ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।